ਅਰਥ ਸਨ। ਅੱਜ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਜੋਤੀ ਜੋਤ ਸਮਾਏ ਤੇ ਕੁਝ ਕੁ ਇਤਿਹਾਸਕਾਰਾਂ ਨੇ ਵੱਖੋ ਵੱਖਰੇ ਢੰਗ ਦੇ ਨਾਲ ਸਤਿਗੁਰੂ ਜੀ ਦੇ ਇਸ ਜੋਤੀ ਜੋਤ ਸਮਾਉਣ ਨੂੰ, ਵੈਸੇ ਇਹਨੂੰ ਸ਼ਹੀਦੀ ਵੀ ਕਿਹਾ ਜਾ ਸਕਦਾ ਹੈ, ਪਰ ਜੋਤੀ ਜੋਤ ਦਿਵਸ ਹੀ ਇਹ ਵਰਤਿਆ ਜਾਂਦਾ ਜੀ ਕਿ ਉਹ ਦੋ ਜਿਹੜੇ ਮੁਸਲਮਾਨ ਭਰਾ ਸਨ ਉਹ ਕੌਣ ਸਨ, ਉਹ ਕਿੰਦੇ ਰਿਸ਼ਤੇਦਾਰ ਸਨ, ਕਿੰਨੇ ਭੇਜੇ, ਇਹ ਕਿੰਨੇ ਭੇਜੇ। ਇਹ ਇਤਿਹਾਸਕਾਰਾਂ ਨੇ ਦੇਖੋ ਦੋ ਤਿੰਨ ਇਤਿਹਾਸਕਾਰਾਂ ਨੂੰ ਪੜ੍ਹਿਆ, ਉਹਨਾਂ ਨੇ ਆਪੋ ਆਪਣੀ ਮੱਤ ਦੇ ਮੁਤਾਬਕ ਵੱਖੋ ਵੱਖਰੇ ਲਿਖੇ ਨੇ ਦੋ ਕੌਣ ਸਨ ਤੇ ਕਿਉਂ ਗਏ। ਹੁਣ ਉੱਥੇ ਇਹਨਾਂ ਦੇ ਜਾਣ ਦਾ ਕਾਰਨ ਕੀ ਸੀ? ਕਈਆਂ ਨੇ ਲਿਖਿਆ ਹੈ ਕਿ ਸੂਬਾ ਸਰਹੰਦ ਜਿਹੜਾ ਵਜੀਦ ਖਾਨ ਹੈ, ਇਹ ਦੋਵੇਂ ਉਹਨੇ ਭੇਜੇ ਨੇ, ਔਰ ਬਹੁਤਾਤ ਇਤਿਹਾਸਕਾਰ ਇਹਦੇ ਨਾਲ ਹੀ ਸਹਿਮਤ ਨੇ ਜੀ। ਪਰ ਕੁਝ ਲਿਖਦੇ ਨੇ ਕਿ ਇਹ ਜਿਹੜੇ ਦੋ ਨੇ, ਦੋਵਾਂ ਪਠਾਣਾਂ ਦਾ ਨਾਂ ਸੀ ਗੁਲ ਖਾਨ ਤੇ ਅਵਤੱਲਾ ਖਾਨ। ਹੁਣ ਇਹ ਜਿਹੜਾ ਗੁਲ ਖਾਨ ਤੇ ਅਤਾਵੱਲਾ ਖਾਨ ਹੈ, ਇਹ ਹੈ ਕੌਣ ਸਨ ਜੀ? ਅਸਲ ਵਿੱਚ ਪੈਂਦੇ ਖਾਨ ਦੇ ਅੱਗੇ ਪੋਤਰੇ ਨੇ ਤੇ ਬਹੁਤੇ ਇਤਿਹਾਸਕਾਰਾਂ ਦਾ ਮੰਨਣਾ ਹੈ ਕਿ ਸੂਬਾ ਸਰਹੰਦ ਵਜੀਦ ਖਾਨ ਨੇ ਇਹਨਾਂ ਨੂੰ ਇੱਕ ਤੇ ਜਿਹਨੂੰ ਕਹਿੰਦੇ ਨੇ ਕਿ ਇਮੋਸ਼ਨਲ ਬਲੈਕਮੇਲ ਕੀਤਾ ਜੀ। ਇਹਨਾਂ ਨੂੰ ਬਾਰ-ਬਾਰ ਕਿਹਾ ਕਿ ਤੁਹਾਡੇ ਦਾਦੇ ਨੂੰ ਪੈਂਦੇ ਖਾਨ ਨੂੰ ਛੇਵੇਂ ਗੁਰੂ ਗੁਰੂ ਹਰਗੋਬਿੰਦ ਸਾਹਿਬ ਨੇ ਮਾਰਿਆ ਸੀ, ਤੁਸੀਂ ਜਾਓ, ਜਾ ਕੇ ਬਦਲਾ ਲਵੋ। ਪਹਿਲਾ ਕਾਰਨ ਤੇ ਬਹੁਤੇ ਇਤਿਹਾਸਕਾਰ ਇਸੇ ਨੂੰ ਮੰਨਦੇ ਨੇ ਜੀ ਕਿ ਭੇਜੇ ਭੇਜਿਆ ਵਜੀਦ ਖਾਨ ਨੇ, ਪਹਿਲੋਂ ਬੇਨਤੀ ਕਰਦੇ ਹਾਂ। ਪਰ ਕੁਝ ਕੋਈ ਇਤਿਹਾਸਕਾਰਾਂ ਦਾ ਸ਼ੱਕ ਬਹਾਦਰ ਸ਼ਾਹ ਤੇ ਵੀ ਜਾਂਦਾ, ਬਹਾਦਰ ਸ਼ਾਹ ਜ਼ਫਰ ਤੇ, ਕਿਉਂਕਿ ਕਹਿੰਦੇ ਗੁਰੂ ਸਾਹਿਬ ਜੀ ਨਾਲ ਨੇੜਤਾ ਸੀ। ਪਰ ਕੁਝ ਇੱਕ ਇਤਿਹਾਸਕਾਰ ਨੇ ਤੇ ਵੀ ਲਿਖਿਆ ਹੈ ਕਿ ਇਹ ਜਿਹੜਾ ਗੁਲ ਖਾਨ ਤੇ ਅਵਤੱਲਾ ਖਾਨ ਇਹ ਘੋੜਿਆਂ ਦੇ ਵਪਾਰੀ ਸਨ। ਇਹਨਾਂ ਨੇ ਗੁਰੂ ਸਾਹਿਬ ਜੀ ਕੋਲ ਘੋੜੇ ਵੇਚੇ ਸਨ ਅਨੰਦਪੁਰ ਸਾਹਿਬ, ਪਰ ਉਹਦੀ ਮਾਇਆ ਰਹਿੰਦੀ ਸੀ, ਇਹ ਪਹੁੰਚ ਗਏ ਉੱਥੇ ਜੀ, ਕਿਉਂਕਿ ਘੋੜੇ ਜੇ ਦੋ ਵੀ ਹੋਣ ਤੇ ਦੋ ਘੋੜੇ ਉਦੋਂ ਲੱਖ ਸਵਾ ਲੱਖ ਦੇ ਜਿਹੜੇ ਘੋੜੇ ਵਧੀਆ ਘੋੜੇ ਗੁਰੂ ਸਾਹਿਬ ਜੀ ਖਰੀਦਦੇ ਸਨ, ਤੇ ਦੋ ਢਾਈ ਲੱਖ ਉਦੋਂ ਬੜੀ ਵੱਡੀ ਕੀਮਤ ਸੀ ਜੀ। ਇਹਨਾਂ ਜਾ ਕੇ ਘੋੜਿਆਂ ਦੇ ਪੈਸੇ ਮੰਗੇ ਔਰ ਗੁਰੂ ਸਾਹਿਬ ਨੇ ਕਿਹਾ ਸੀ ਕਿ ਭਾਈ ਹਜੇ ਤਾਂ ਸਾਡੇ ਕੋਲ ਪੈਸੇ ਨਹੀਂ, ਪਰ ਨਾਲ ਇੱਕ ਚਿੱਠੀ ਲਿਖ ਕੇ ਦੇ ਦਿੱਤੀ ਸੀ ਕਿ ਸਾਡੇ ਸਿੱਖਾਂ ਕੋਲ ਜਾਏਗਾ ਨਾ ਤੇ ਥੋੜ੍ਹਾ ਜਿਹਾ ਸਮਾਂ ਲੱਗੇਗਾ, ਪਰ ਤੈਨੂੰ ਦੁੱਗਣੇ ਪੈਸੇ ਦੇਣਗੇ। ਕੁਝ ਇਤਿਹਾਸਕਾਰਾਂ ਦਾ ਇਹ ਲਿਖਣਾ ਹੈ, ਇੱਕ ਇਤਿਹਾਸਕਾਰ ਨੇ ਲਿਖਿਆ ਜੀ ਕਿ ਇਹਨਾਂ ਨੂੰ ਲੱਗਿਆ ਕਿ ਹੁਣ ਸਾਡੇ ਪੈਸੇ ਨਹੀਂ ਮਿਲਣੇ ਤੇ ਖੁੰਦਕ ਵਿੱਚ ਆ ਕੇ ਇਹਨਾਂ ਨੇ ਸਮਾਂ ਵੇਖ ਕੇ ਸਤਿਗੁਰੂ 'ਤੇ ਹਮਲਾ ਕਰ ਦਿੱਤਾ। ਪਰ ਇਹ ਗੱਲ ਮੰਨਣ ਵਿੱਚ ਨਹੀਂ ਨਾ ਆਉਂਦੀ ਜੀ।
ਕਿਉਂਕਿ ਗੁਰੂ ਸਾਹਿਬ ਨੇ ਪੈਸੇ ਤੋਂ ਜਵਾਬ ਤੇ ਦਿੱਤਾ ਹੀ ਨਹੀਂ, ਤੇ ਜੇ ਖੁੰਦਕ ਵਿੱਚ ਤਾਂ ਹੁੰਦੇ ਨਾ ਜੇ ਕਹਿੰਦੇ ਸੀ ਦੇਣੇ ਕੋਈ ਨਹੀਂ। ਇਹ ਗੁਰੂ ਸਾਹਿਬ ਦਾ ਅਕਸ ਖਰਾਬ ਕਰਨ ਵਾਸਤੇ ਵੀ ਹੋ ਸਕਦਾ ਕਿਸੇ ਨੇ ਲਿਖਿਆ ਹੋਏ, ਕਿਉਂਕਿ ਜਿਹੜੇ ਗੁਰੂ ਸਾਹਿਬ ਜੀ ਆਪ ਕਹਿੰਦੇ ਹੋਣ ਕਿ ਹੱਕ ਪਰਾਇਆ ਨਾਨਕਾ ਉਸ ਸੂਵਰ ਸੁਗਾਏ, ਗੁਰ ਪੀਰ ਹਾਮਾ ਤਾਂ ਭਰੇ ਜਾਂ ਮੁਰਦਾਰ ਨਾ ਖਾਏ, ਉਹਨੇ ਇਹਨਾਂ ਦਾ ਹੱਕ ਥੋੜ੍ਹੀ ਰੱਖਣਾ ਸੀ। ਸੋ ਇਹ ਗੱਲ ਤੇ ਬਿਲਕੁਲ ਮੰਨਣ ਵਿੱਚ ਨਹੀਂ ਆਉਂਦੀ। ਸਤਿਗੁਰੂ ਜੀ ਉਹਨਾਂ ਨੂੰ ਚਿੱਠੀ ਲਿਖ ਕੇ ਦਿੱਤੀ ਤੇ ਉਹਨਾਂ ਨੇ ਸੱਤ ਬਚਨ ਕਰਕੇ ਜੀ ਉਹ ਤੇ ਵਾਪਸ ਆ ਗਏ ਸਨ। ਇੱਕ ਇਤਿਹਾਸਕਾਰ ਨੇ ਇਹ ਲਿਖਿਆ ਹੈ ਕਿ ਇਹ ਜਿਹੜੇ ਗੁੱਲ ਖਾਨ ਤੇ ਅਬਦੁੱਲਾ ਖਾਨ ਨੇ, ਇਹ ਗੁਰੂ ਸਾਹਿਬ ਦੇ ਦਰਬਾਰ ਦੇ ਵਿੱਚ ਆਏ ਤੇ ਭਾਵਨਾ ਕਰਕੇ ਸਨ, ਪਰ ਗੁਰੂ ਸਾਹਿਬ ਜੀ ਕਹਿੰਦੇ katha ਕਰਦੇ ਸਨ ਤੇ katha ਕਰਦਿਆਂ ਹੋਇਆਂ ਜਿਹੜੇ ਮੁਗਲ ਨੇ ਜਾਂ ਜਿਨ੍ਹਾਂ ਨੂੰ ਸ਼ਬਦ ਬਾਰ-ਬਾਰ ਤੁਰਕ ਵਰਤਿਆ ਗਿਆ, ਉਹਨਾਂ ਬਾਰੇ ਕੁਛ ਮਾੜੇ ਸ਼ਬਦ ਕਹਿ ਦਿੱਤੇ ਤੇ ਇਹਨਾਂ ਨੂੰ ਗੱਲ ਚੁੱਭ ਗਈ ਜੀ। ਗੱਲ ਚੁੱਭਣ ਕਰਕੇ ਬਸ ਇੰਨੀ ਖੁੰਦਕ ਰੱਖੀ ਇਹਨਾਂ ਨੇ ਗੁਰੂ ਸਾਹਿਬ ਤੇ, ਰਾਤ ਦੇ ਸਮੇਂ ਸਮਾਂ ਵੇਖ ਕੇ ਮੌਕਾ ਪਾ ਕੇ ਹਮਲਾ ਕਰ ਦਿੱਤਾ। ਪਰ ਕਿਉਂਕਿ ਸਤਿਗੁਰੂ ਜੀ ਦੇ ਕੋਲ ਗੁਰੂ ਦੇ ਸਿੱਖਾਂ ਜਦੋਂ ਗੁਰੂ ਸਾਹਿਬ ਜੀ ਆਰਾਮ ਵੀ ਕਰਦੇ ਸਨ ਨਾ, ਸਿੰਘਾਂ ਦਾ ਪਹਿਰਾ ਹੁੰਦਾ ਸੀ ਜੀ। ਤੇ ਗੁਰੂ ਸਾਹਿਬ ਜੀ ਨੇ ਦੇਖੋ ਭਾਵੇਂ ਕਵੀ ਸੰਤੋਖ ਸਿੰਘ ਨੇ ਬਾਰ-ਬਾਰ ਉੱਥੇ ਜਾਂ ਮੁਗਲ ਤੇ ਬਹੁਤੀਆਂ ਥਾਵਾਂ ਤੇ ਤੁਰਕ ਲਿਖਿਆ, ਪਰ ਗੁਰੂ ਸਾਹਿਬ ਨੇ ਇਕੱਲੇ ਤੁਰਕ ਥੋੜ੍ਹੀ ਮਾਰੇ ਨੇ ਜੀ, ਕਿਸੇ ਕੌਮ ਦੇ ਨਾਲ ਕੋਈ ਦੁਸ਼ਮਣੀ ਥੋੜ੍ਹੀ ਸੀ। ਤੇ ਜੇ ਗੁਰੂ ਸਾਹਿਬ ਨੂੰ ਦੇਖੇ ਸਭ ਤੋਂ ਪਹਿਲੋਂ ਤੇ ਜਿਹੜੇ ਪਹਾੜੀ ਰਾਜੇ ਨੇ, ਦਸਵੇਂ ਪਾਤਸ਼ਾਹ ਨੇ ਪਹਾੜੀ ਰਾਜੇ ਨੂੰ ਸੋਧਾ ਲਾਇਆ ਨਾ, ਉਹ ਤੇ ਹਿੰਦੂ ਨੇ, ਤੁਰਕਾਂ ਨੂੰ ਵੀ ਮਾਰਿਆ ਜਿਹੜੇ ਜ਼ਾਲਮ ਸਨ, ਤੇ ਇਕੱਲੇ ਹਿੰਦੂ ਤੇ ਤੁਰਕਾਂ ਨੂੰ ਥੋੜ੍ਹੀ। ਗੁਰੂ ਸਾਹਿਬ ਨੇ ਤੇ ਸਿੱਖਾਂ ਨੂੰ ਵੀ ਤੇਲ ਦੇ ਕੜਾਹੀ 'ਚ ਪਾ ਪਾ ਕੇ ਸਾੜਿਆ, ਉਹ ਤਾਂ ਸਿੱਖ ਸਨ, ਮਸੰਦ ਸਨ ਜਿਹੜੇ। ਸਤਿਗੁਰੂ ਜੀ ਨੇ ਕਿਸੇ ਕੌਮ ਨੂੰ ਨਹੀਂ, ਜਿਹੜੇ ਦੁਸ਼ਟ ਲੋਕ ਸਨ ਉਹਨਾਂ ਨੂੰ ਸੋਧਾ ਲਾਇਆ। ਇਸ ਕਰਕੇ ਇਹ ਵੀ ਗੱਲ ਨਹੀਂ ਮੰਨਣ ਵਿੱਚ ਆਉਂਦੀ ਕਿ ਗੁਰੂ ਸਾਹਿਬ ਨੇ ਕਿਸੇ ਨੂੰ ਮੁਸਲਮਾਨ ਨੂੰ ਮਾੜਾ ਕਿਹਾ ਹੋਵੇ ਤੇ ਇਹਨਾਂ ਨੂੰ ਖੁੰਦਕ ਆਈ ਹੋਵੇ। ਕਵੀ ਸੰਤੋਖ ਸਿੰਘ ਨੇ ਵੀ ਇਹੀ ਲਿਖਿਆ ਹੈ ਕਿ ਇਹ ਵਜੀਦ ਖਾਨ ਨਹੀਂ ਭੇਜੇ। ਤੇ ਹੋਰ ਬਹੁਤ ਸਾਰੇ ਜਿਹੜੇ ਜ਼ਿਆਦਾ ਇਤਿਹਾਸਕਾਰ ਨੇ ਉਹਨਾਂ ਦਾ ਮੰਨਣਾ ਹੈ ਕਿ ਇਹ ਸੂਬਾ ਸਰਹੰਦ ਵਜੀਦੇ ਨਹੀਂ ਭੇਜੇ ਸਨ। ਤੇ ਭੇਜੇ ਕਿਉਂ ਸਨ ਜੀ? ਕਿਉਂਕਿ ਇਹਨੂੰ ਇਹਨੂੰ ਆਪਣੀ ਕਾਣੋ ਖੁੜਕਦੀ ਸੀ। ਦਸਵੇਂ ਪਾਤਸ਼ਾਹ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਦੀ ਬਹਾਦਰ ਸ਼ਾਹ ਦੇ ਨਾਲ ਨੇੜਤਾ ਬੜੀ ਸੀ ਜੀ। ਤੇ ਇਹ ਵੀ ਕਿਹਾ ਜਾਂਦਾ ਬਹਾਦਰ ਸ਼ਾਹ ਨੇ ਇਸ ਸੂਬੇ ਸਰਹੰਦ ਨੂੰ ਜੁਰਮਾਨਾ ਲਾ ਦਿੱਤਾ ਸੀ ਜੀ ਕਿ ਤਿੰਨ ਸੌ ਰੁਪਈਏ ਹਰ ਰੋਜ਼ ਆਪਣੇ ਖਜ਼ਾਨੇ ਵਿੱਚੋਂ ਤੂੰ ਗੁਰੂ ਘਰ ਭੇਜਣੇ ਨੇ, ਤੂੰ ਧੱਕਾ ਬਹੁਤਾ ਕੀਤਾ। ਤੇ ਸੂਬੇ ਨੂੰ ਇਹ ਵੀ ਪਤਾ ਸੀ ਕਿ ਛੇਵੇਂ ਪਾਤਸ਼ਾਹ ਜੀ ਜਦੋਂ ਨੇੜਤਾ ਹੋਈ ਸੀ ਸ਼ਾਹਜਹਾਨ ਨਾਲ, ਤੇ ਉੱਥੇ ਸ਼ਾਹਜਹਾਨ ਦੇ ਚੰਦੂ ਨੂੰ ਹਵਾਲੇ ਕਰ ਦਿੱਤਾ ਸੀ। ਜੋ ਚੰਦੂ ਦਾ ਹਵਾਲਾ ਚੰਦੂ ਦਾ ਹਵਾਲਾ ਹਵਾਲਾ ਕੀਤਾ ਸੀ ਛੇਵੇਂ ਪਾਤਸ਼ਾਹ ਜੀ ਨੇ, ਤੇ ਸੂਬੇ ਨੂੰ ਲੱਗਦਾ ਸੀ ਕਿ ਮੇਰੇ ਨਾਲ ਵੀ ਇਸੇ ਤਰ੍ਹਾਂ ਹੋਣੀ, ਇਹਨੂੰ ਆਪਣਾ ਡਰ ਸੀ। ਤੇ ਇਤਿਹਾਸਕਾਰ ਇਹ ਵੀ ਮੰਨਦੇ ਨੇ ਕਿ ਦਸਵੇਂ ਪਾਤਸ਼ਾਹ ਜੀ ਨੇ ਇਸ ਬਹਾਦਰ ਸ਼ਾਹ ਜ਼ਫਰ ਨੂੰ ਤੀਹ ਬੰਦਿਆਂ ਦਾ ਹੀ ਨਾਂ ਦੀ ਇੱਕ ਲਿਸਟ ਦਿੱਤੀ ਸੀ ਜੀ, ਵੀ ਜੇ ਤੂੰ ਸਾਡਾ ਹੁਣ ਨਜ਼ਦੀਕੀ ਬਣ ਹੀ ਗਿਆ ਹੈ, ਹੁਣ ਇਹ ਬਹਾਦਰ ਸ਼ਾਹ ਔਰੰਗਜ਼ੇਬ ਦਾ ਪੁੱਤਰ ਸੀ ਨਾ, ਜੇ ਤੂੰ ਸਾਡੇ ਨਾਲ ਆ ਹੀ ਗਿਆ ਤੇ ਇਹ ਤੀਹ ਬੰਦੇ ਨੇ, ਉਹ ਤੀਹ ਬੰਦਿਆਂ ਦੇ ਵਿੱਚੋਂ ਸੂਬੇ ਸਰਹੰਦ ਦਾ ਨਾਂ ਸਭ ਤੋਂ ਉੱਤੇ ਸੀ। ਸੂਬਾ ਸਰਹੰਦ, ਲਾਹੌਰ ਦਾ ਸੂਬੇਦਾਰ ਜ਼ਬਰਦਸਤ ਖਾਂ ਤੇ ਐਵੇਂ ਦੇ ਕੁਝ ਪਹਾੜੀ ਰਾਜੇ ਤੇ ਕੁਝ ਹੋਰ ਸਨ ਜਿਨ੍ਹਾਂ ਦੇ ਤੀਹ ਨਾਂ ਸਨ ਕਿ ਇਹ ਸਾਰੇ ਜਿਹੜੇ ਨੇ ਇਹ ਮੇਰੇ ਹਵਾਲੇ ਕਰ, ਇਹਨਾਂ ਨੂੰ ਸਜ਼ਾ ਮੈਂ ਦਿਆਂਗਾ। ਪਰ ਹੁਣ ਇਹ ਜਿਹੜਾ ਬਹਾਦਰ ਖਾਂ ਜ਼ਫਰ ਹੈ, ਕਹਿੰਦੇ ਡਰਪੋਕ ਕਿਸਮ ਦਾ ਸੀ ਬੰਦਾ ਹੈ, ਤੇ ਡਰਦਾ ਹੀ ਸੀ ਨਾ, ਡਰ ਕੇ ਪਹਿਲੋਂ ਭੱਜ ਗਿਆ ਸੀ। ਗੁਰੂ ਸਾਹਿਬ ਨੇ ਕਿਰਪਾ ਕੀਤੀ, ਚਲੋ ਉਹਨੂੰ ਰਾਜ ਵੀ ਦਵਾ ਦਿੱਤਾ। ਇਹ ਡਰ ਗਿਆ ਕਿ ਏਡੇ ਏਡੇ ਵੱਡੇ ਸੂਬੇ ਤੇ ਜੇ ਕਿਤੇ ਮੈਂ ਇਹਨਾਂ ਨਾਲ ਪੰਗਾ ਲੈ ਬੈਠਾ, ਕਿਤੇ ਨਾ ਹੋਵੇ ਮੇਰਾ ਤਖਤ ਪਲਟਾ ਦੇਣ। ਇਸ ਕਰਕੇ ਕੁਝ ਕੁ ਦਾ ਸ਼ੱਕ ਇਹਦੇ ਤੇ ਵੀ ਜਾਂਦਾ ਵਜੀਦ ਖਾਨ ਤੇ, ਕਿ ਜਦੋਂ ਇਹ ਗੁੱਲ ਖਾਨ ਜਿਹਨੇ ਗੁਰੂ ਸਾਹਿਬ ਨੂੰ ਛੁਰਾ ਮਾਰਿਆ ਸੀ ਜੀ, ਇਹਦੀ ਜਦੋਂ ਮੌਤ ਹੋਈ ਨਾ, ਤੇ ਇਸ ਬਹਾਦਰ ਖਾਨ ਨੇ ਇਹਦੇ ਪੁੱਤਰ ਨੂੰ ਜਿਹੜਾ ਆਤਮੀ ਖਿੱਲਤ ਕਹਿੰਦੇ ਨੇ ਜੀ, ਕਿ ਇਹ ਜਿਹੜਾ ਤੇਰੇ ਪਿਓ ਦਾ ਕਤਲ ਹੋਇਆ ਹੈ, ਇਹ ਉਹਦੇ ਆਤਮੀ ਖਿੱਲਤ ਇਸ ਕਰਕੇ ਕਹਿੰਦੇ ਨੇ, ਔਰ ਇਹ ਹੋ ਸਕਦਾ ਕਿ ਉੱਥੋਂ ਦਾ ਜਿਵੇਂ ਅੱਜ ਕੱਲ੍ਹ ਕਹਿੰਦੇ ਨੇ ਪ੍ਰੋਟੋਕੋਲ ਹੋਏ, ਕਿਉਂਕਿ ਗੁੱਲ ਖਾਨ ਇੱਕ ਸਰਕਾਰੀ ਨੌਕਰੀ ਤੇ ਸੀ ਜੀ, ਸਰਕਾਰੀ ਨੌਕਰ ਸੀ, ਤੇ ਸਰਕਾਰੀ ਨੌਕਰੀ ਵਾਲਾ ਬੰਦਾ ਮਰੇ ਤਾਂ ਹੋ ਸਕਦਾ ਹੈ ਕਿ ਇਹ ਉਹਨਾਂ ਨੂੰ ਭੇਜਿਆ ਜਾਂਦਾ ਹੋਵੇ ਕੁਝ ਨਾ ਕੁਝ ਕਿ ਤੇਰੇ ਪਿਓ ਦੀ ਮੌਤ ਹੋਈ ਉਹਦੇ ਬਦਲੇ 'ਚ। ਕੁਝ ਕੁ ਇਤਿਹਾਸਕਾਰਾਂ ਦਾ ਇਹ ਮੰਨਣਾ ਹੈ ਕਿ ਬਹਾਦਰ ਸ਼ਾਹ ਨੇ ਖਿੱਲਤ ਲਿਖ ਕੇ ਜਿਹੜੀ ਭੇਜੀ ਸੀ, ਇਸ ਕਰਕੇ ਸ਼ੱਕ ਜਾਂਦਾ ਹੈ। ਪਰ ਇਹ ਬਹੁਤੇ ਇਤਿਹਾਸਕਾਰਾਂ ਦਾ ਮੰਨਣਾ ਇਹੀ ਕਿ ਨਹੀਂ, ਬਹਾਦਰ ਸ਼ਾਹ ਦਾ ਸ਼ੱਕ ਜਿਹੜਾ ਕੁਝ ਕੁ ਇਤਿਹਾਸਕਾਰਾਂ ਦਾ, ਕਿਉਂਕਿ ਜਦੋਂ ਗੁਰੂ ਸਾਹਿਬ ਦੀ ਇਹ ਇਸ ਤਰ੍ਹਾਂ ਛੁਰਾ ਵੱਜਿਆ ਤੇ ਰੌਲਾ ਹੀ ਇੰਨਾ ਪੈ ਗਿਆ ਸੀ, ਹੋਇਆ ਕੀ ਹੋਇਆ ਕਿ ਜਿਵੇਂ ਜਿਵੇਂ ਉਹਨੂੰ ਕਿਸੇ ਨੂੰ ਸਮਝ ਲੱਗੀ, ਜਿਹਨੂੰ ਕਿਹਾ ਜਾਂਦਾ ਜਿੰਨੇ ਮੂੰਹ ਤੇ ਉਨੀਆਂ ਗੱਲਾਂ ਇਤਿਹਾਸਕਾਰਾਂ ਨੇ ਆਪੋ ਆਪਣੇ ਹਿਸਾਬ ਨਾਲ ਲਿਖ ਦਿੱਤਾ। ਪਰ ਇਹ ਸੱਚ ਹੈ ਕਿ ਇਹਨੂੰ ਭੇਜਿਆ ਸੂਬੇ ਸਰਹੰਦ ਨੇ, ਕਿਉਂਕਿ ਇਹਨੂੰ ਆਪਣੀ ਕਾਣੂ ਸੀ। ਇਹਨਾਂ ਦੋਵਾਂ ਨੂੰ ਭੇਜਿਆ ਕਿ ਤੁਹਾਡੇ ਦਾਦੇ ਨੂੰ ਇਹਨਾਂ ਦੇ ਵੱਡੇ ਨੇ ਮਾਰਿਆ, ਇਹਨਾਂ ਦੇ ਦਾਦੇ ਨੇ ਮਾਰਿਆ।
ਤੇ ਜੇ ਹੋ ਸਕੇ ਤੇ ਤੂੰ ਅੱਜ ਆਪਣੇ ਦਾਦੇ ਦਾ ਬਦਲਾ ਲੈ। ਇਹ ਦੋਵੇਂ ਉੱਥੇ ਗਏ ਤੇ ਸਿੱਧੇ ਨਹੀਂ ਗਏ ਜੀ। ਇਹ ਦੋਵੇਂ ਜਿਹੜੇ ਨੇ ਪਹਿਲੋਂ ਦਿੱਲੀ ਮਾਤਾ ਸੁੰਦਰੀ ਜੀ ਦੇ ਕੋਲ ਗਏ ਨੇ, ਬੁਰਹਾਨਪੁਰ। ਮਾਤਾ ਸੁੰਦਰੀ ਦੇ ਕੋਲ ਰਹਿ ਕੇ ਇਹਨਾਂ ਨੇ ਪਹਿਲੋਂ ਤੇ ਮਾਤਾ ਜੀ ਦਾ ਭਰੋਸਾ ਜਿੱਤਿਆ, ਫਿਰ ਮਾਤਾ ਜੀ ਦਾ ਸੁਨੇਹਾ ਲੈ ਕੇ ਇਹ ਨੰਦੇੜ ਪਹੁੰਚੇ ਨੇ। ਤੇ ਉੱਥੇ ਨੰਦੇੜ ਜਾ ਕੇ ਵੀ ਫਿਰ ਕੁਝ ਸਮਾਂ ਰਹੇ, ਉੱਥੇ ਭਰੋਸਾ ਸਾਰੇ ਸਿੰਘਾਂ ਦਾ ਵੀ ਜਿੱਤਿਆ ਕਿ ਗੁਰੂ ਸਾਹਿਬ ਜੀ ਕੰਮ ਕੋਈ ਵੀ ਸੇਵਾ ਸਿੰਘਾਂ ਨੂੰ ਕਹਿਣ ਤੇ ਦੋਵੇਂ ਭਰਾ ਉੱਠ ਕੇ ਆਪੇ ਲੱਗ ਜਾਣ ਜੀ, ਅੱਗੇ ਅੱਗੇ ਹੋ ਕੇ ਸੇਵਾ ਕਰਨੀ। ਤੇ ਇੱਕ ਦਿਨ ਕਹਿੰਦੇ ਜਿੱਦਣ ਹੁਣ ਇਹ ਭਾਣਾ ਵਾਪਰਿਆ, ਉਦਣ ਸ਼ਾਮ ਦਾ ਸਮਾਂ ਹੈ, ਸੋਦਰ ਸਾਹਿਬ ਰਹਿਰਾਸ ਸਾਹਿਬ ਦਾ ਪਾਠ ਹੋਇਆ, ਭੋਗ ਪਾਇਆ ਗਿਆ, ਕੜਾਹ ਪ੍ਰਸ਼ਾਦ ਦੀ ਦੇਗ ਵਰਤਾਈ ਹੈ। ਸਤਿਗੁਰੂ ਜੀ ਆਪਣੇ ਤੰਬੂ ਦੇ ਵਿੱਚ ਚਲੇ ਗਏ ਨੇ ਲੰਗਰ ਪਾਣੀ ਛਕ ਕੇ। ਉੱਥੇ ਇੱਕ ਸਿੰਘ ਵੀ ਸੀ ਜੀ, ਤੇ ਇਹ ਦੋਵੇਂ ਵੀ ਗਏ, ਗੁੱਲ ਖਾਨ ਤੇ ਅਤੱਲਾ ਅਬਦੁੱਲਾ ਖਾਨ। ਇਹਨਾਂ ਨੇ ਜਾ ਕੇ ਬੇਨਤੀ ਕੀਤੀ, ਅੱਜ ਸੇਵਾ ਅਸੀਂ ਕਰਨੀ ਹੈ। ਔਰ ਭਾਵੇਂ ਸਤਿਗੁਰੂ ਜੀ ਅੰਤਰਜਾਮੀ ਸਨ ਜੀ। ਗੁਰੂ ਸਾਹਿਬ ਨੇ ਸਿੰਘ ਨੂੰ ਵੀ ਕੋਈ ਚੀਜ਼ ਲੈਣ ਵਾਸਤੇ ਬਾਹਰ ਭੇਜਿਆ। ਆਪ ਸਤਿਗੁਰੂ ਜੀ ਅੱਖਾਂ ਬੰਦ ਕਰਕੇ ਹਜੇ ਸੁੱਤੇ ਨਹੀਂ, ਪਰ ਲੰਮੇ ਪਏ ਹੋਏ ਨੇ। ਉਦੋਂ ਕਹਿੰਦੇ ਨੇ ਗੁੱਲ ਖਾਨ ਨੇ ਫਿਰ ਇੱਕ ਤਿੱਖਾ ਛੁਰਾ ਸੀ ਇਹਦੀ ਜੇਬ ਇਹਦੇ ਕੋਲ, ਉਹ ਛੁਰਾ ਕੱਢਿਆ ਤੇ ਸਤਿਗੁਰੂ ਜੀ ਦੇ ਖੱਬੇ ਪਾਸੇ ਦਿਲ ਦੇ ਥੱਲੇ ਜੀ, ਛਾਤੀ ਦੇ ਥੋੜ੍ਹਾ ਜਿਹਾ ਥੱਲੇ ਇੰਨੇ ਜ਼ੋਰ ਦੇ ਮਾਰਿਆ ਕਿ ਛੁਰਾ ਵੀ ਵੱਡਾ ਸੀ ਤੇ ਇਤਿਹਾਸਕਾਰ ਉੱਥੇ ਲਿਖਦੇ ਨੇ ਕਿ ਆਂਦਰਾਂ ਵੀ ਬਾਹਰ ਆ ਗਈਆਂ ਸਨ, ਵੱਢੀਆਂ ਗਈਆਂ ਜੀ, ਇੰਨਾ ਜ਼ਿਆਦਾ ਜ਼ਖਮ ਹੋਇਆ। ਔਰ ਉਹਨੇ ਗੁੱਲ ਖਾਨ ਨੇ ਇੱਕ ਵਾਰ ਕਰਨ ਤੋਂ ਬਾਅਦ ਜਦੋਂ ਦੂਸਰਾ ਵਾਰ ਫਿਰ ਕਰਨ ਲੱਗਿਆ, ਸਤਿਗੁਰੂ ਜੀ ਨੇ ਖੱਬੇ ਹੱਥ ਦੇ ਨਾਲ ਗੁੱਲ ਖਾਨ ਦਾ ਜਿਹੜਾ ਗਲ ਸੀ ਉਹ ਫੜ ਲਿਆ। ਸਰਾਣੇ ਪਈ ਜਿਹੜੇ ਸਤਿਗੁਰੂ ਜੀ ਦੀ ਕਿਰਪਾਨ ਸੀ, ਗੁਰੂ ਸਾਹਿਬ ਨੇ ਕਿਰਪਾਨ ਖਿੱਚੀ, ਇੰਨੇ ਜ਼ੋਰ ਦੇ ਸੱਜੇ ਹੱਥ ਨਾਲ ਵਾਰ ਕੀਤਾ ਕਿ ਗੁੱਲ ਖਾਨ ਦਾ ਤੇ ਸਿਰ ਉੱਥੇ ਵੱਢ ਕੇ ਸੁੱਟ ਦਿੱਤਾ। ਜਿਹੜਾ ਦੂਜਾ ਦਰਵਾਜ਼ੇ 'ਚ ਖੜਾ ਸੀ ਅਬਦੁੱਲਾ ਖਾਂ, ਉਹ ਵੇਖ ਕੇ ਲੱਗਿਆ ਭੱਜਣ। ਇਹਨਾਂ ਨੂੰ ਸਿੰਘ ਵੀ ਅੰਦਰ ਆ ਗਏ ਜੀ, ਰੌਲਾ ਪੈ ਗਿਆ। ਕੁਝ ਸਿੰਘ ਜਿਹੜੇ ਸਤਿਗੁਰੂ ਜੀ ਦੇ ਖੂਨ ਹੁਣ ਇੰਨਾ ਜ਼ਿਆਦਾ ਸੀ, ਚਿੱਟੇ ਕੱਪੜੇ ਸਾਰੇ ਲਾਲ ਹੋ ਗਏ ਸਨ। ਇੱਥੋਂ ਤੱਕ ਕਹਿੰਦੇ ਨੇ ਕਿ ਜਿਹੜਾ ਮੰਜਾ ਸੀ, ਮੰਜੇ ਤੋਂ ਥੱਲੇ ਖੂਨ ਵਗਣ ਲੱਗ ਗਿਆ, ਕਿਉਂਕਿ ਖੂਨ ਇੰਨਾ ਜ਼ਿਆਦਾ ਵਗਿਆ। ਪਰ ਸਤਿਗੁਰੂ ਜੀ ਨੇ ਕਿਸੇ ਨੂੰ ਹੱਥ ਨਹੀਂ ਲਾਉਣ ਦਿੱਤਾ, ਆਪਣਾ ਕਮਰ ਕੱਸਾ ਖੋਲ੍ਹਿਆ ਤੇ ਚੰਗੀ ਤਰ੍ਹਾਂ ਜ਼ਖਮ ਦੇ ਉੱਤੇ ਬੰਨ੍ਹ ਦਿੱਤਾ ਜੀ। ਪਰ ਜਿਹੜਾ ਦੂਜਾ ਭੱਜਣ ਦਾ ਯਤਨ ਕਰਨ ਲੱਗਿਆ ਸੀ ਸਿੰਘਾਂ ਨੇ, ਉਹਨੂੰ ਵੀ ਫੜਿਆ ਤੇ ਫੜ ਕੇ ਉਹਦੇ ਵੀ ਧੌਣ ਸੀ ਜਿਹੜੀ ਵੱਢ ਕੇ ਅੱਡ ਕਰ ਦਿੱਤੀ। ਇਹ ਤੇ ਮਾਰੇ ਗਏ।
ਉੱਥੇ ਫਿਰ ਕਹਿੰਦੇ ਨੇ ਵੈਦ ਆਇਆ ਜੀ, ਜਿਹੜੇ ਵੈਦ ਦਾ ਨਾਂ ਅਮਰ ਸਿੰਘ ਹੈ। ਜਰਾਹ ਕਹਿੰਦੇ ਸਨ, ਅਮਰ ਸਿੰਘ ਜਰਾਹ ਵੈਦ ਨੂੰ ਕਹਿੰਦੇ ਨੇ ਜੀ। ਇਹ ਵੈਦ ਨੇ ਆਪਣੇ ਹਿਸਾਬ ਨਾਲ ਜ਼ਖਮ ਨੂੰ ਮਾੜਾ ਮੋਟਾ ਸਾਫ਼ ਕੀਤਾ, ਤੋਪੇ ਲਾ ਦਿੱਤੇ। ਪਰ ਹੁਣ ਬਹਾਦਰ ਸ਼ਾਹ ਨੂੰ ਜਦੋਂ ਪਤਾ ਲੱਗਿਆ ਕਿ ਇਸ ਤਰ੍ਹਾਂ ਦੋ ਖਾਨਾਂ ਨੇ ਗੁਰੂ ਸਾਹਿਬ ਜੀ ਦੇ ਉੱਤੇ ਹਮਲਾ ਕਰ ਦਿੱਤਾ ਹੈ ਤੇ ਬੜਾ ਵੱਡਾ ਜ਼ਖਮ ਹੋਇਆ, ਇੱਥੇ ਕਹਿੰਦੇ ਨੇ ਫਿਰ ਬਹਾਦਰ ਸ਼ਾਹ ਦਾ ਜਿਹੜਾ ਆਪਣਾ ਡਾਕਟਰ ਸੀ ਨਾ, ਅੰਗਰੇਜ਼ ਡਾਕਟਰ ਜੀ, ਉਸ ਅੰਗਰੇਜ਼ ਡਾਕਟਰ ਨੇ ਇੱਕ ਕਿਤਾਬ ਵੀ ਲਿਖੀ ਹੈ ਜਿਹਦੇ ਵਿੱਚ ਉਹਨੇ ਜ਼ਿਕਰ ਕੀਤਾ ਤੇ ਉਹਦੀ ਉਹ ਕਿਤਾਬ ਹੈ ਹਿਸਟੋਰੀਆ ਦਾ ਮੈਗੋਰ। ਉਹਦੇ 'ਚ ਇਸ ਡਾਕਟਰ ਨੇ ਜ਼ਿਕਰ ਕੀਤਾ ਜੀ। ਹੁਣ ਇਹ ਡਾਕਟਰ ਕੌਣ ਸੀ? ਅਸਲ ਵਿੱਚ ਇਹ ਡਾਕਟਰ ਜਿਹੜਾ ਹੈ ਵੈਨਸ ਦਾ ਰਹਿਣ ਵਾਲਾ ਸੀ ਤੇ ਚੌਦਾਂ ਪੰਦਰਾਂ ਸਾਲ ਦੀ ਉਮਰ ਵਿੱਚ ਇਸ ਪਾਸੇ ਆ ਗਿਆ ਸੀ। ਇਹਨੇ ਦਾਰਾ ਸ਼ਿਕੋਹ ਦੇ ਕੋਲ ਆ ਕੇ ਨੌਕਰੀ ਕੀਤੀ। ਦਾਰਾ ਸ਼ਿਕੋਹ ਜਦੋਂ ਬਿਮਾਰ ਹੋ ਗਏ ਸੀ ਨਾ, ਜਦੋਂ ਇਹਦੇ ਭਰਾ ਨੇ ਔਰੰਗਜ਼ੇਬ ਨੇ ਇਹਨੂੰ ਸ਼ੇਰ ਦਾ ਵਾਲ ਖਵਾ ਦਿੱਤਾ ਸੀ ਕਿਸੇ ਤਰ੍ਹਾਂ ਤੇ ਇਹਦਾ ਇਲਾਜ ਕੋਈ ਨਹੀਂ ਸੀ ਹੁੰਦਾ, ਉਦੋਂ ਇਹ ਡਾਕਟਰ ਦਾ ਸੰਬੰਧ ਗੁਰੂ ਗੁਰੂ ਨਾਲ ਤੇ ਗੁਰੂ ਦੇ ਸਿੱਖਾਂ ਨਾਲ ਵੀ ਬਣਿਆ ਸੀ। ਇਹ ਸ਼ਰਧਾ ਰੱਖਦਾ ਸੀ ਜੀ ਕਿ ਜਿਹਦਾ ਕਿਤੋਂ ਇਲਾਜ ਨਹੀਂ ਸੀ। ਇਹਨੇ ਸੁਣਿਆ ਸੀ ਸੱਤਵੇਂ ਪਾਤਸ਼ਾਹ ਜੀ ਦੀ ਏਸ਼ੀਆ ਦੇ ਵਿੱਚ ਸਭ ਤੋਂ ਵੱਡੀ ਇੰਸਟੀਚਿਊਟ ਹੈ, ਜਿਹਨੂੰ ਦਵਾਖਾਨਾ ਕਹਿ ਲਈਏ, ਕਿ ਜਿਹੜੇ ਦਵਾਈ ਉੱਥੋਂ ਮਿਲ ਸਕਦੀ ਹੋਰ ਕਿਤੋਂ ਨਹੀਂ ਮਿਲਦੀ। ਔਰ ਕਿਹਾ ਜਾਂਦਾ ਕਿ ਵੱਡੇ ਹਿਰੜ ਪਾਈਆ ਪਾਈਆ ਪੱਕੇ ਦੇ ਇਕੱਲੋ ਹੀ ਹਿਰੜ ਹੁੰਦੀ ਸੀ ਜੀ। ਵੱਡਾ ਲੌਂਗ ਜਿਹੜਾ ਇੱਥੋਂ ਕੇਵਲ ਮਿਲਿਆ, ਜਿਹਦੀ ਦਵਾਈ ਬਣਾ ਕੇ ਇਸੇ ਡਾਕਟਰ ਨੇ ਦਾਰਾ ਸ਼ਿਕੋਹ ਦਾ ਉਦੋਂ ਇਲਾਜ ਕੀਤਾ ਸੀ ਜੀ। ਦੂਜੇ ਦਿਨ ਇਹ ਡਾਕਟਰ ਆਇਆ ਔਰ ਇਸ ਡਾਕਟਰ ਦਾ ਨਾਂ ਲਿਖਿਆ ਇਤਿਹਾਸਕਾਰਾਂ ਨੇ ਨਿਕੋਲਾਏ ਮਨੂਚੀ। ਦੂਜੇ ਦਿਨ ਇਹ ਆਇਆ, ਇਹਨੇ ਫਿਰ ਤੋਪੇ ਜਿਹੜੇ ਸੀ ਖੋਲ੍ਹੇ ਜੀ, ਖੋਲ੍ਹ ਕੇ ਆਪਣੇ ਹਿਸਾਬ ਨਾਲ ਉਹਨੂੰ ਜ਼ਖਮਾਂ ਨੂੰ ਸਾਫ਼ ਕਰਕੇ ਚੰਗੀ ਤਰ੍ਹਾਂ ਫਿਰ ਤੋਪੇ ਲਾਏ। ਔਰ ਇਸ ਡਾਕਟਰ ਨੇ ਬਾਰਾਂ ਦਿਨ ਇਲਾਜ ਕੀਤਾ। ਦੇਖੋ ਇਹ ਜਿਹੜੀ ਘਟਨਾ ਵਾਪਰੀ ਹੈ ਨਾ, ਚੌਦਾਂ ਸਤੰਬਰ ਤੇ ਸਤਾਰਾਂ ਸੌ ਅੱਠ ਨੂੰ ਇਹ ਜ਼ਖਮ ਹੋਇਆ ਜੀ, ਇਹ ਵਾਰ ਕੀਤਾ ਗਿਆ ਤੇ ਪੰਦਰਾਂ ਤਰੀਕ ਨੂੰ ਅੱਗੇ ਇਹ ਡਾਕਟਰ ਆ ਗਿਆ। ਇਹਨੇ ਫਿਰ ਬਾਰਾਂ ਦਿਨ ਗੁਰੂ ਸਾਹਿਬ ਦਾ ਇਲਾਜ ਕੀਤਾ, ਚੌਦਾਂ ਸਤੰਬਰ ਤੋਂ ਲੈ ਕੇ ਛੱਬੀ ਸਤੰਬਰ ਤੱਕ ਬਾਰਾਂ ਕੁ ਦਿਨ ਇਹ ਇਲਾਜ ਕਰਦਾ ਰਿਹਾ। ਔਰ ਇੱਕ ਦਿਨ ਦੇ ਇਹਨੂੰ ਸਤਿਗੁਰੂ ਜੀ ਇਲਾਜ ਦੇ ਦਸ ਜਿਹੜੀਆਂ ਮੋਹਰਾਂ ਨੇ ਸੋਨੇ ਦੀਆਂ ਰੋਜ਼ ਦਿੰਦੇ ਸਨ ਜੀ। ਇਹ ਕਹਿ ਲਈਏ ਕਿ ਉਸ ਸਮੇਂ ਦਾ ਸਭ ਤੋਂ ਮਹਿੰਗਾ ਡਾਕਟਰ ਸੀ, ਪਰ ਸ਼ਰਧਾ ਰੱਖਦਾ ਸੀ। ਇਹਨੇ ਦਸ ਬਾਰਾਂ ਦਿਨ ਇਲਾਜ ਕੀਤਾ, ਉਹਦੇ ਨਾਲ ਗੁਰੂ ਸਾਹਿਬ ਜੀ ਪੂਰੀ ਤਰ੍ਹਾਂ ਠੀਕ ਨਹੀਂ ਹੋਏ, ਪਰ ਬਹੁਤ ਸੁਧਾਰ ਹੋ ਗਿਆ ਸੀ ਜੀ। ਉਸ ਤੋਂ ਬਾਅਦ ਇਹ ਡਾਕਟਰ ਦੀ ਲੋੜ ਨਹੀਂ ਪਈ, ਇਹ ਆ ਗਿਆ। ਪਰ ਉਸ ਤੋਂ ਕਈਆਂ ਨੇ ਤਾਂ ਇਹ ਲਿਖ ਦਿੱਤਾ ਕਿ ਜਿੱਦਣ ਇਹ ਛੁਰਾ ਮਾਰਿਆ ਤੇ ਜਿਹੜਾ ਤੀਰ ਤੇ ਚਿੱਲਾ ਚੜਾਉਣ ਵਾਲੀ ਗੱਲ ਹੈ ਉਹ ਤੀਜੇ ਚੌਥੇ ਦਿਨ ਹੋਈ।
ਪਰ ਨਹੀਂ, ਜ਼ਿਆਦਾ ਇਤਿਹਾਸਕਾਰਾਂ ਦਾ ਮੰਨਣਾ ਹੈ ਕਿ ਬਾਰਾਂ ਦਿਨ ਤੇ ਇਲਾਜ ਹੀ ਚੱਲਦਾ ਰਿਹਾ ਜੀ। ਉਸ ਤੋਂ ਦਸ ਕੁ ਦਿਨ ਬਾਅਦ ਫਿਰ ਇਹ ਜਿਹੜੇ ਬਹਾਦਰ ਸ਼ਾਹ ਦੇ ਨਾਲ ਕੁਝ ਹੋਰ ਮੁਗਲ ਆਏ, ਬਹਾਦਰ ਸ਼ਾਹ ਵੀ ਪਤਾ ਲੈਣ ਆਇਆ, ਹੋਰ ਮੁਗਲ ਆਏ ਨੇ ਤੇ ਗੁਰੂ ਦਰਬਾਰ ਦੇ ਵਿੱਚ ਜਿਵੇਂ ਸ਼ਸਤਰ ਹੁਣ ਪਏ ਨੇ ਜੀ, ਇਸ ਤਰ੍ਹਾਂ ਸ਼ਸਤਰ ਤੇ ਪਏ ਹੁੰਦੇ ਸਨ। ਤੇ ਇੱਕ ਬੜਾ ਭਾਰੀ ਜਦੋਂ ਤੀਰ ਵੇਖਿਆ ਤੇ ਆਪਸ ਵਿੱਚ ਉਹ ਕਹਿੰਦੇ ਨੇ ਇਹ ਤੀਰ ਬੜਾ ਭਾਰਾ ਵੀ ਇਹ ਕੁਝ ਚਲਾਉਂਦਾ ਹੋਏਗਾ। ਤੇ ਆਪਸ 'ਚ ਜਿਵੇਂ ਆਮ ਲੋਕੀ ਗੱਲਾਂ ਕਰਦੇ ਨੇ, ਕਿਸੇ ਨੇ ਕਹਿ ਦਿੱਤਾ ਨਹੀਂ ਨਹੀਂ ਇਹ ਤਾਂ ਪਹਿਲੇ ਸਮੇਂ 'ਚ ਕੋਈ ਚਲਾਉਂਦਾ ਹੋਣਾ, ਇਹਨਾਂ ਦੇ ਵੱਡੇ ਵਡੇਰੇ ਚਲਾਉਂਦੇ ਹੋਣਗੇ, ਹੁਣ ਤੇ ਸਿੱਖ ਕੇਵਲ ਵਿਖਾਉਣ ਵਾਸਤੇ ਰੱਖਿਆ ਹੋਣਾ। ਪਰ ਇੱਕ ਸਿੰਘ ਨੇ ਜਦੋਂ ਸੁਣਿਆ, ਕਹਿੰਦਾ ਭਾਈ ਗੁਰੂ ਘਰ ਵਿੱਚ ਵਿਖਾਲੇ ਵਾਲੀ ਕੋਈ ਚੀਜ਼ ਨਹੀਂ ਹੁੰਦੀ, ਇਹ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਦਾ ਕਮਾਨ ਹੈ ਤੇ ਗੁਰੂ ਸਾਹਿਬ ਜੀ ਨੂੰ ਚਲਾਉਂਦੇ ਨੇ। ਇਹਨੂੰ ਨੌ ਟੰਕੀ ਕਹਿੰਦੇ ਸਨ ਜੀ, ਨੌ ਟਨ ਦਾ। ਤੇ ਇਹ ਟਨ ਉਹ ਕੁਆਂਟਲ ਵਾਲਾ ਨਹੀਂ ਜਿਹੜਾ ਦਸ ਕੁਆਂਟਲ ਦਾ ਇੱਕ ਟਨ ਹੁੰਦਾ, ਉਹ ਨਹੀਂ। ਇਹਦੇ ਤੀਰ ਦੇ ਆਪਣੇ ਇੱਕ ਤਾਕਤ ਹੁੰਦੀ ਸੀ, ਉਹਨੂੰ ਟੰਕਾਂ ਨਾਲ ਮਾਪਿਆ ਜਾਂਦਾ ਹੁੰਦਾ ਸੀ ਜੀ। ਪਰ ਸੱਚ ਹੈ ਕਿ ਭਾਰਾ ਬੜਾ ਸੀ, ਆਮ ਬੰਦੇ ਤੋਂ ਸ਼ਾਇਦ ਚੁੱਕਿਆ ਵੀ ਨਹੀਂ ਜਾਂਦਾ ਹੋਏ। ਉਹਨਾਂ ਨੇ ਹੱਸ ਕੇ ਕਹਿ ਦਿੱਤਾ ਨਹੀਂ ਨਹੀਂ ਐਡਾ ਐਡਾ ਤੀਰ ਕਿੱਥੇ, ਕਿਉਂਕਿ ਗੁਰੂ ਸਾਹਿਬ ਦਾ ਕੱਦ ਤੇ ਕੋਈ ਬਹੁਤਾ ਭਾਰਾ ਤਾਂ ਹੈ ਨਹੀਂ ਸੀ, ਕਾਰੇ ਜਿਹੇ ਕੱਦ ਦੇ ਸਨ, ਸਰੀਰ ਪਤਲਾ ਹੀ ਸੀ, ਵੀ ਐਡਾ ਐਡਾ ਵੱਡਾ ਤੀਰ ਉਹ ਕਿੱਥੇ ਚੁੱਕਦੇ ਹੋਣਗੇ। ਔਰ ਜਦੋਂ ਗੁਰੂ ਸਾਹਿਬ ਨੂੰ ਪਤਾ ਲੱਗਿਆ, ਫਿਰ ਗੁਰੂ ਸਾਹਿਬ ਕਹਿੰਦੇ ਹੁਣ ਤੇ ਸ਼ਸਤਰਾਂ ਦੀ ਅਣਖ ਦੀ ਗੱਲ ਆ ਗਈ। ਉੱਥੇ ਸਿੰਘਾਂ ਨੇ ਹੱਥ ਵੀ ਜੋੜੇ ਹੋਣਗੇ ਕਿ ਟਾਂਕੇ ਹਜੇ ਤਾਜ਼ੇ ਹੀ ਨੇ, ਹਜੇ ਜ਼ਖਮ ਨੇ, ਸਤਿਗੁਰੂ ਜੀ ਭਾਰਾ ਬੜਾ ਹੈ। ਪਰ ਗੁਰੂ ਸਾਹਿਬ ਜੀ ਕਿਉਂਕਿ ਪਤਾ ਸੀ ਕਿ ਹੁਣ ਸਮਾਂ ਆ ਗਿਆ, ਉੱਥੇ ਚਿੱਲਾ ਚੜਾਇਆ, ਇੰਨੇ ਜ਼ੋਰ ਦੇ ਚੜਾਇਆ ਤੇ ਕਹਿੰਦੇ ਨੇ ਇਹ ਦੂਜੀ ਵਾਰੀ ਫਿਰ ਟਾਂਕੇ ਖੁੱਲ੍ਹ ਗਏ। ਤੇ ਜਦੋਂ ਦੁਬਾਰੇ ਫਿਰ ਜ਼ਿਕਰ ਕੀਤਾ ਉਹ ਅੰਗਰੇਜ਼ ਡਾਕਟਰ ਨੂੰ ਬੁਲਾਈਏ, ਤੇ ਗੁਰੂ ਸਾਹਿਬ ਕਹਿੰਦੇ ਵੀ ਹੁਣ ਨਹੀਂ ਬੁਲਾਉਣਾ, ਹੁਣ ਇਹਨਾਂ ਦੀ ਲੋੜ ਨਹੀਂ। ਇਹ ਸੱਤ ਅਕਤੂਬਰ ਤੇ ਸਤਾਰਾਂ ਸੌ ਅੱਠ ਵਾਲੇ ਦਿਨ ਸਤਿਗੁਰੂ ਜੀ ਨੇ ਗੁਰਤਾ ਗੱਦੀ ਇਹ ਜਿਹੜੀ ਤਿੰਨ ਚਾਰ ਦਿਨ ਪਹਿਲੋਂ ਦੇ ਦਿੱਤੀ ਜੀ। ਸਿੰਘਾਂ ਨੂੰ ਉਪਦੇਸ਼ ਦਿੰਦੇ ਨੇ ਤੇ ਇੱਕ ਪਾਸੇ ਸਤਿਗੁਰੂ ਜੀ ਕਹਿੰਦੇ ਨੇ ਭਾਈ ਸ਼ਾਮ ਨੂੰ ਸੰਸਕਾਰ ਕਰਨਾ ਹੈ। ਉੱਧਰ ਇੱਧਰ ਗੁਰੂ ਸਾਹਿਬ ਜੀ ਬੈਠੇ ਉਪਦੇਸ਼ ਦਿੰਦੇ ਨੇ, ਦੂਜੇ ਪਾਸੇ ਕੁਝ ਸਿੰਘ ਜਿਹੜੇ ਨੇ ਉਹ ਚੰਦਨ ਦੀਆਂ ਲੱਕੜਾਂ ਇਕੱਠਾ ਕਰਕੇ ਚਿਖਾ ਜਿਹੜੀ ਨੇ ਉਹ ਚਿਣ ਰਹੇ ਨੇ। ਗੁਰੂ ਦਾ ਗੁਰੂ ਸਾਹਿਬ ਦਾ ਹੁਕਮ ਸੀ ਕਿ ਤੁਸੀਂ ਚਿਖਾ ਨੂੰ ਚਿਣੋ। ਦੇਖੋ ਇੱਥੇ ਇੱਕ ਬੇਨਤੀ ਹੋਰ ਕਰਦੇ, ਜਦੋਂ ਸਤਿਗੁਰੂ ਜੀ ਦਾ ਸੰਸਕਾਰ ਹੋਇਆ ਨਾ, ਇਸ ਤੋਂ ਪਹਿਲਾਂ ਗੁਰੂ ਸਾਹਿਬ ਨੇ ਕਿਰਪਾ ਕੀਤੀ ਔਰ ਪੰਥ ਪ੍ਰਕਾਸ਼ ਦੇ ਬੋਲ ਨੇ ਕਿ ਗੁਰੂ ਸਾਹਿਬ ਜੀ ਨੇ ਪੰਜ ਪੈਸੇ ਨਾਰੀਅਲ ਮੱਥਾ ਰੱਖ, ਇਹ ਤੇ ਤਿੰਨ ਦਿਨ ਪਹਿਲੋਂ ਮੱਥਾ ਟੇਕਤਾ ਨਾ। ਪੰਜ ਪੈਸੇ ਪੰਚ ਨਾਰਾਇਣ ਲੈ ਤਿਸ ਅਗਰ ਟਿਕਾਇਓ, ਕਰ ਪਰਕਰਮਾ ਗੁਰੂ ਜੀ ਨਿਜ ਮਾਥ ਟਿਕਾਇਓ। ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕ ਕੇ ਗੁਰੂ ਸਾਹਿਬ ਜੀ ਕਹਿੰਦੇ ਨੇ, ਗੁਰੂ ਗ੍ਰੰਥ ਕੋ ਗੁਰੂ ਥੱਪਿਓ ਕੁਣਕਾ ਬਟਵਾਇਓ। ਆਪਣੇ ਹੱਥੀਂ ਗੁਰੂ ਥਾਪ ਕੇ ਅਰਦਾਸ ਕਰਕੇ ਕੜਾਹ ਪ੍ਰਸ਼ਾਦ ਦੀ ਦੇਗ ਵਰਤਾਈ ਗਈ। ਸ੍ਰੀ ਗੁਰਮੁਖ ਤੇ ਲਿਖਤ ਕੋ ਹੁਕਮ ਸੁਣਾਇਓ। ਤੇ ਸਤਿਗੁਰੂ ਜੀ ਨੇ ਹੁਕਮ ਕੀ ਸੁਣਾਇਆ ਜੀ? ਉਹ ਦੋਹਰਾ ਗਿਆਨੀ ਗਿਆਨ ਸਿੰਘ ਦਾ ਜੀ, ਆਪਾਂ ਜਿਹੜਾ ਰੋਜ਼ ਹੀ ਪੜ੍ਹਦੇ ਹਾਂ। ਉੱਥੇ ਗਿਆਨੀ ਗਿਆਨ ਸਿੰਘ ਲਿਖਦੇ ਨੇ, ਗੁਰੂ ਸਾਹਿਬ ਨੇ ਹੁਕਮ ਕੀਤਾ ਕਿ ਆਗਿਆ ਭਈ ਅਕਾਲ ਕੀ ਤਬੇ ਚਲਾਇਓ ਪੰਥ, ਪਰ ਕਹਿੰਦੇ ਹੁਣ ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇਹ। ਤੇ ਨਾਲੇ ਲਿਖ ਦਿੱਤਾ ਜੋ ਪ੍ਰਭ ਕੋ ਮਿਲਬੋ ਚਾਹੈ, ਜਿਹੜਾ ਮਿਲਣਾ ਚਾਹੁੰਦਾ ਇਸੇ ਗ੍ਰੰਥ ਦੇ ਵਿੱਚੋਂ ਕਹਿੰਦੇ ਖੋਜ ਸ਼ਬਦ ਮੈਂ ਲੇ। ਇਹ ਸਤਿਗੁਰੂ ਜੀ ਨੇ ਹੁਕਮ ਕੀਤਾ ਹੈ। ਉਧਰੋਂ ਚਿਖਾ ਤਿਆਰ ਹੋ ਗਈ। ਸਤਿਗੁਰੂ ਜੀ ਚਿਖਾ ਦੇ ਉੱਤੇ ਆਪ ਚੱਲ ਕੇ ਜਾ ਕੇ ਆਪ ਬੈਠਦੇ ਨੇ ਜੀ, ਆਪ ਲੰਮੇ ਪੈਂਦੇ ਨੇ, ਸਿੰਘਾਂ ਨੇ ਨਹੀਂ ਪਾਇਆ। ਔਰ ਉੱਥੇ ਕੁਝ ਕੁ ਇਤਿਹਾਸਕਾਰਾਂ ਨੇ, ਕਵੀ ਸੰਤੋਖ ਸਿੰਘ ਨੇ ਵੀ ਲਿਖਿਆ ਕਿ ਤਬੇਲੇ ਦੇ ਵਿੱਚੋਂ ਘੋੜਿਆਂ ਦੀ ਸੇਵਾ ਕਰਨ ਵਾਲਾ ਜਦੋਂ ਸੰਸਕਾਰ ਹੋ ਗਿਆ ਨਾ, ਸੰਸਕਾਰ ਦੇ ਸਮੇਂ ਕੇਵਲ ਇੱਕ ਸਿੰਘ ਅੰਦਰ ਸੀ ਜੀ, ਭਾਈ ਧਰਮ ਸਿੰਘ ਜੀ ਨਾਲ ਨੇ, ਬਾਕੀ ਸਾਰੇ ਬਾਹਰ ਨੇ। ਪਰ ਜਦੋਂ ਲਾਂਬੂ ਲਾਇਆ ਗਿਆ, ਭਾਈ ਧਰਮ ਸਿੰਘ ਜੀ ਵੀ ਬਾਹਰ ਆ ਗਏ ਨੇ ਔਰ ਸਭ ਨੇ ਦੇਖਿਆ ਕਿ ਗੁਰੂ ਸਾਹਿਬ ਜੀ ਉੱਤੇ ਲੰਮੇ ਪੈ ਗਏ ਨੇ। ਪਰ ਘੋੜਿਆਂ ਦੇ ਤਬੇਲਿਆਂ ਦੇ ਘੋੜਿਆਂ ਦੀ ਸੇਵਾ ਕਰਨ ਵਾਲਾ ਉਹਨੇ ਆ ਕੇ ਸਿੰਘਾਂ ਨੂੰ ਦੱਸਿਆ, ਜਦੋਂ ਸੰਸਕਾਰ ਹੋ ਗਿਆ ਅੰਦਰ ਕੋਈ ਨਹੀਂ, ਕਿਉਂਕਿ ਮੇਰਾ ਗੁਰੂ ਜਾਣਦਾ ਭਾਣਾ ਕੀ ਸੀ। ਉਹਨੇ ਆ ਕੇ ਇਹ ਦੱਸਿਆ ਕਿ ਜਿਹੜਾ ਗੁਰੂ ਸਾਹਿਬ ਦਾ ਘੋੜਾ ਹੈ ਸੋਨੇ ਦੇ ਕਾਠੀ ਵਾਲਾ, ਉਹ ਘੋੜਾ ਤਬੇਲੇ ਦੇ ਵਿੱਚ ਨਹੀਂ, ਕਿ ਘੋੜਾ ਉੱਥੋਂ ਕਿੱਥੇ ਗਿਆ ਚਲਾ ਜੀ। ਔਰ ਇੱਕ ਇਤਿਹਾਸਕਾਰ ਨੇ ਤੇ ਇਹ ਵੀ ਲਿਖਿਆ, ਕਵੀ ਸੰਤੋਖ ਸਿੰਘ ਜੀ ਲਿਖਦੇ ਨੇ ਕਿ ਸੰਨਿਆਸੀ ਸਾਧੂ ਆਇਆ ਜੀ, ਭਗਵੇਂ ਕੱਪੜੇ ਪਾਏ ਹੋਏ ਨੇ, ਤੇ ਜਦੋਂ ਸਿੱਖ ਸਾਰੇ ਗਮਮਈ ਨੇ, ਅੱਖਾਂ 'ਚੋਂ ਜਲ ਹੈ, ਤੇ ਉਹਨੇ ਆ ਕੇ ਪੁੱਛਿਆ ਕਿ ਤੁਸੀਂ ਦੁਖੀ ਹੋ ਕੇ ਇੰਨੇ ਉਦਾਸ ਹੋ ਕੇ ਕਿਉਂ ਬੈਠੇ ਹੋ? ਤੇ ਸਿੰਘਾਂ ਨੇ ਦੱਸਿਆ ਕਿ ਭਾਵੇਂ ਸਤਿਗੁਰੂ ਜੀ ਕਿਰਪਾ ਕਰ ਗਏ ਨੇ, ਸਾਨੂੰ ਗੁਰੂ ਦੇ ਕੇ ਗਏ ਨੇ, ਭਾਵੇਂ ਸਤਿਗੁਰੂ ਜੀ ਦੀ ਬਾਣੀ ਦੇ ਆਪਣੇ ਬਚਨ ਨੇ, ਗੁਰੂ ਸਾਹਿਬ ਜੀ ਜਾਂਦੇ ਕਿਤੇ ਨਹੀਂ, ਕਿ ਸਤਿਗੁਰੂ ਮੇਰਾ ਸਦਾ ਸਦਾ ਨਾ ਆਵੇ ਨਾ ਜਾਏ, ਉਹ ਅਬਿਨਾਸੀ ਪੁਰਖ ਹੈ ਸਭ ਮਹਿ ਰਹਿ ਸਮਾਏ। ਪਰ ਫਿਰ ਵੀ ਸਰੀਰਾਂ ਦੇ ਨਾਲ ਵੀ ਤੇ ਮੋਹ ਪੈ ਹੀ ਜਾਂਦਾ ਹੈ ਨਾ, ਕਿ ਸਤਿਗੁਰੂ ਜੀ ਅੱਜ ਸਰੀਰ ਛੱਡ ਕੇ ਜਿਵੇਂ ਸੂਰਜ ਦੀ ਕਿਰਨ ਬਰਫ਼ ਦੇ ਉੱਤੇ ਜਾ ਕੇ ਪੈਂਦੀ ਹੁੰਦਾ ਤੇ ਪਾਣੀ ਹੈ ਨਾ, ਉਹ ਪਾਣੀ ਬਣ ਜਾਂਦਾ ਤੇ ਪਾਣੀ ਦੇ ਵਿੱਚ ਮਿਲ ਜਾਂਦਾ ਹੈ। ਕਹਿੰਦੇ ਐਵੇਂ ਸਤਿਗੁਰੂ ਜੀ ਦੀ ਜੋਤ ਜਿਹੜੀ ਸਰੀਰ ਦੇ ਵਿੱਚ ਸੀ, ਉਹ ਜੋਤ ਤੇ ਜੋਤ ਵਿੱਚ ਮਿਲ ਗਈ, ਤੇ ਜਿਹੜਾ ਪੰਜ ਭੂਤਕ ਸਰੀਰ ਸੀ ਗੁਰੂ ਸਾਹਿਬ ਜੀ ਛੱਡ ਕੇ ਚਲੇ ਗਏ ਨੇ। ਪਰ ਜੋਗੀ ਨੇ ਉੱਥੇ ਸੰਨਿਆਸੀ ਨੇ ਕਿਹਾ ਕਿ ਸਿੰਘੋ, ਤੁਹਾਨੂੰ ਭੁਲੇਖਾ ਪਿਆ ਹੋਣਾ, ਕਿਉਂ? ਕਹਿੰਦੇ ਉਹ ਤੇ ਗੁਰੂ ਸਾਹਿਬ ਤੇ ਮੈਨੂੰ ਹੁਣੇ ਮਿਲੇ ਨੇ, ਘੋੜੇ ਦੇ ਉੱਤੇ ਸਵਾਰ ਹੋ ਕੇ ਜਾ ਰਹੇ ਸਨ। ਔਰ ਸਤਿਗੁਰੂ ਜੀ ਕਿਰਪਾ ਕਰਦੇ ਨੇ। ਗੁਰੂ ਸਾਹਿਬ ਜੀ ਦੇਖੋ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ, ਗੁਰੂ ਨਾਨਕ ਸਾਹਿਬ ਜੀ, ਇਸ ਸ਼ਰੀਰਾਂ ਕਰਕੇ ਗਿਣਤੀ ਮਿੰਤੀ ਕਰ ਸਕਨੇ ਕਿ ਸੱਤ ਸੌ ਸਤਾਰਾਂ ਸੌ ਅੱਠ ਵਿੱਚ ਗੁਰੂ ਸਾਹਿਬ ਜੀ ਅੱਜ ਦੇ ਦਿਨ ਜੋਤੀ ਜੋਤ ਸਮਾਏ, ਆਪਾਂ ਸ਼ਰੀਰਾਂ ਕਰਕੇ ਕਹਿ ਸਕਦੇ ਹਾਂ। ਪਰ ਸਤਿਗੁਰੂ ਜੀ ਕਹਿੰਦੇ ਨੇ ਗੁਰੂ ਸਾਹਿਬ ਜੀ ਨਾ ਜਾਂਦੇ ਨੇ ਤੇ ਨਾ ਹੀ ਆਉਂਦੇ ਨੇ, ਗੁਰੂ ਸਾਹਿਬ ਤੇ ਸਦਾ ਹੀ ਨੇ। ਪਰ ਅੱਜ ਦੇ ਦਿਨ ਸਰੀਰ ਕਰਕੇ ਕਿਹਾ ਜਾ ਸਕਦਾ ਹੈ ਕਿ ਸੂਰਜ ਕਿਰਨ ਮਿਲੀ, ਜਲ ਕਾ ਜਲ ਹੁਆ ਰਾਮ ਜੋਤੀ ਜੋਤ ਰਲੀ, ਸੰਪੂਰਨ ਥੀਆ ਰਾਮ। ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਅੱਜ ਦੇ ਦਿਨ ਜੋਤੀ ਜੋਤ ਸਮਾਏ ਸਨ। ਸਤਿਗੁਰ ਦੇ ਚਰਨਾਂ ਦੇ ਵਿੱਚ ਕੋਟ ਕੋਟ ਪ੍ਰਣਾਮ, ਹੋਈਆਂ ਭੁੱਲਾਂ ਦੀ ਖਿਮਾ। ਸਮੇਂ ਦੇ ਇੱਥੇ ਸਮਾਪਤੀ ਹੈ। ਆਓ ਇੱਕ ਦੋ ਵਾਰੀ ਰਸਨਾ ਦੇ ਨਾਲ ਲਵਾਈਏ ਹਾਜ਼ਰੀ, ਫਿਰ ਸਮਾਪਤੀ ਹੈ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।